ਪੈਸਾ ਜਿਵੇਂ ਲੋਕ ਕਹਿੰਦੇ ਪੈਸਾ ਖੜਦਾ ਨਹੀਂ ਹੈਗਾ, ਟਿਕਦਾ ਨਹੀਂ ਹੈਗਾ, ਪੈਸਾ ਆਉਂਦਾ, ਮੰਨ ਲਓ ਵੀਹ ਹਜ਼ਾਰ ਕਿਸੇ ਨੇ ਕਮਾਇਆ, ਉਹਦੇ ਹੀ ਚਲਾ ਗਿਆ। ਮੰਨ ਲਓ ਜੇ ਘਰੇ ਰੱਖਣਾ ਤੁਹਾਡੇ ਪੈਸਾ ਖੜਾ ਰਹੂਗਾ, ਮਤਲਬ ਸਟੇਬਲ ਕਰੂਗਾ ਪੈਸਾ। ਬਿਜ਼ਨਸ ਦੇ ਪ੍ਰਤੀ ਰੱਖੇ ਜਾਂਦੇ ਆ, ਘਰੇ ਵੀ ਰੱਖੇ ਜਾਂਦੇ ਆ। ਮੰਨ ਲਓ ਸਟ੍ਰੈਸ ਵਗੈਰਾ ਹੁੰਦਾ ਕਿਸੇ ਨੂੰ, ਸਟ੍ਰੈਸ ਦੂਰ ਕਰਦੇ ਆ, ਇਹਨਾਂ 'ਚ ਉਹ ਪੱਥਰ ਹੈ। ਮੰਨ ਲਓ ਟੂਣੇ ਟੋਟਕੇ ਕਰ ਦਿੰਦੇ ਆ ਨਜ਼ਰ ਤੋਂ ਬਚਣ ਲਈ, ਆਹ ਬ੍ਰੈਸਲੇਟ ਪਾਓ, ਪਤਾ ਲੱਗੂਗਾ ਰਿਜ਼ਲਟ।
ਹਾਂ, ਇਸ ਇਹ ਦੁਬਈ ਦਾ ਇਹ?
ਹਾਂਜੀ ਹਾਂਜੀ, ਇਹ ਦੁਬਈ ਤੇ ਮਤਲਬ ਇਹਨਾਂ ਦੀ ਚੌਵੀ ਘੰਟੇ ਦਾ ਘੱਟੋ ਘੱਟ ਰਹੂਗੀ ਰਹੂਗੀ ਕੱਪੜੇ ਤੇ ਫਰੈਗਰੈਂਸ।
ਚੌਵੀ ਘੰਟੇ ਜਦੋਂ ਇੱਕ ਵਾਰੀ ਲਾ ਲਏ ਤਾਂ।
ਹਾਂ, ਇੱਕ ਦਿਨ ਇੱਕ ਵਾਰੀ ਲਾ ਲਿਆ ਬਸ।
ਪਹਿਲਾਂ ਮੈਨੂੰ ਐਂ ਦੱਸੋ ਵੀ ਕਿੰਨੇ ਤਰ੍ਹਾਂ ਦੀ ਜਿਹੜੀ ਫਰੈਗਨੈਂਸ ਵਾਲੇ ਹੁੰਦੇ ਇੱਧਰ ਜਿਹੜੇ?
ਆਪਣੇ ਕੋਲ ਚਾਰ ਪੰਜ ਸੌ ਤਰ੍ਹਾਂ ਦੇ ਹੋਣਗੇ ਜੀ।
ਚਾਰ ਪੰਜ ਸੌ ਤਰ੍ਹਾਂ ਦੀ ਫਰੈਗਨੈਂਸ ਵਾਲੇ।
ਹਾਂਜੀ ਹਾਂਜੀ, ਚਾਰ ਪੰਜ ਸੌ ਤਰ੍ਹਾਂ ਦੀ ਖੁਸ਼ਬੂ।
ਅੱਛਾ ਬਾਈ, ਪਹਿਲਾਂ ਲੋਕ ਜਾਂਦੇ ਸੀ ਨਾ, ਮੈਂ ਲੋਕ ਜਦੋਂ ਕੋਈ ਇਤਰ ਲੈ ਕੇ ਆਉਂਦਾ, ਬਾਈ ਮੈਂ ਦੁਬਈ ਤੋਂ ਲੈ ਕੇ ਆਇਆ ਹਨਾ, ਤੇ ਹੁਣ ਸਾਰੇ ਇੱਥੋਂ ਸ਼ਹਿਰ ਦੇ ਵਿੱਚੋਂ ਹੀ ਮਿਲਣਗੇ।
ਹਾਂਜੀ ਹਾਂਜੀ, ਇੱਥੋਂ ਬਠਿੰਡੇ ਸ਼ਹਿਰ 'ਚ ਮਿਲਣਗੇ, ਇੱਕੀ ਦੁਕਾਨ 'ਚੋਂ ਮਿਲਣਗੇ, ਚਾਰ ਸੌ ਤੋਂ ਪੰਜ ਸੌ ਫਰੈਗਰੈਂਸ ਬਾਹਰ ਦੇ ਵੀ ਮਿਲਣਗੇ ਤੇ ਨੈਚੁਰਲ ਇੱਤਰ ਵੀ ਮਿਲਣਗੇ, ਆਰਗੈਨਿਕ ਕਹਿੰਦੇ ਨੇ ਜਿਨ੍ਹਾਂ 'ਚ, ਜਿਹੜੇ ਮਤਲਬ ਪੁਰਾਣੇ ਟਾਈਮਾਂ ਨਾਲ ਬਣਾਏ ਜਾਂਦੇ, ਰਾਜੇ ਮਹਾਰਾਜੇ ਵਰਤਦੇ ਸੀ, ਉਹ ਇੱਤਰ ਤੁਹਾਨੂੰ ਬਠਿੰਡੇ ਦੇ ਵਿੱਚ ਇਸ ਦੁਕਾ- ਮੰਥਨ ਇੱਤਰਾਂ ਦੇ ਮਿਲਣਗੇ।
ਹੂੰ ਅੱਛਾ ਅੱਛਾ ਬਈ, ਆਪਾਂ ਦਿਖਾ ਵੀ ਦਈਏ, ਮੰਨ ਲਓ ਜਿਵੇਂ ਪਏ ਆ ਹੁਣ ਆਹ ਇਤਰ, ਇਹ ਇਹ ਜਿਹੜੇ ਪਏ ਆ ਹੁਣ ਕਿੱਦਾਂ ਦੀ ਫਰੈਗਨੈਂਸ ਕਾਹਦੇ ਨਾਲ ਬਣਦੇ, ਕੀ ਹੈਗਾ ਇਹਦੇ ਵਿੱਚ?
ਹਾਂਜੀ ਹਾਂਜੀ, ਇਹ ਜਿਵੇਂ ਅੰਬਰ ਮਸਕ ਹੈ ਜੀ, ਇਹ ਦੁਬਈ ਦਾ ਇੱਤਰ ਹੈ।
ਹੂੰ ਇਹ ਵਾਲੇ
ਇਹ ਮਤਲਬ ਤੁਹਾਨੂੰ ਲਾ ਕੇ ਦਿਖਾ ਦੇਣਾ।
ਇਹ ਇਹ ਦੁਬਈ ਦਾ ਇਹ?
ਹਾਂਜੀ ਹਾਂਜੀ, ਇਹ ਦੁਬਈ ਦਾ।
ਇਹ ਸਾਰੇ ਦੁਬਈ ਦੇ ਨੇ ਇਹ।
ਹਾਂਜੀ ਹਾਂਜੀ,
ਤੇ ਇਹ ਆਹ ਦੇਖ ਲਓ ਸਾਰੇ, ਇਹ ਸਾਰੇ ਦੁਬਈ ਦੇ ਜਿੰਨੇ ਵੀ ਆ ਇਤਰ ਪਏ ਨੇ।
ਇਹ ਦੁਬਈ ਦੇ ਇੱਤਰ ਹੈ ਤੇ ਮਤਲਬ ਇਹਨਾਂ ਦੀ ਚੌਵੀ ਘੰਟੇ ਦਾ ਘੱਟੋ ਘੱਟ ਰਹੂਗੀ ਰਹੂਗੀ ਕੱਪੜੇ ਤੇ ਫਰੈਗਰੈਂਸ।
ਚੌਵੀ ਘੰਟੇ ਜਦੋਂ ਇੱਕ ਵਾਰੀ ਲਾ ਲਏ ਤਾਂ।
ਹਾਂ, ਇੱਕ ਦਿਨ ਇੱਕ ਵਾਰੀ ਲਾ ਲਿਆ ਬਸ, ਇੱਕ ਵਾਰੀ ਲੱਗੂਗਾ ਇਹ।
ਚੌਵੀ ਘੰਟੇ। ਅੱਛਾ, ਚੌਵੀ ਘੰਟੇ ਇਹਨਾਂ ਦੀ ਫਰੈਗਨੈਂਸ ਰਹਿਣੀ ਹੈ, ਇੱਕ ਵਾਰੀ ਲਾਉਣ ਦੀ ਲੋੜ ਆ ਤੁਹਾਨੂੰ।
ਜੀ ਜੀ
ਤੇ ਇਹ ਤੋਂ ਇਲਾਵਾ ਹੋਰ ਕਈ ਤਰ੍ਹਾਂ ਦੇ ਮੈਂ ਦੇਖ ਰਿਹਾ ਵੀ ਉੱਤੇ ਹੀ ਪਈਆਂ ਹਨਾ, ਉਹ ਉੱਪਰਲੀਆਂ ਜਿਹੜੀਆਂ ਬੋਟਲਾਂ ਪਈਆਂ ਜਾਂ ਇੱਧਰ ਪਈਆਂ ਨੇ, ਇਹ ਸਾਰੇ ਬਣੇ ਬਣਾਏ ਆਉਂਦੇ। ਮੰਨ ਲਓ ਕਿਸੇ ਨੇ ਲੈ ਕੇ ਜਾਣਾ ਤਾਂ ਬਸ ਤੁਸੀਂ ਸ਼ੀਸ਼ੇ 'ਚ ਪਾ ਕੇ ਦੇ ਦੇਣਾ, ਇਹਨਾਂ 'ਚ ਪਾ ਕੇ ਤੁਸੀਂ ਦੇ ਦੇਣੇ ਉਹਨਾਂ ਨੂੰ।
ਹਾਂਜੀ, ਬਾਰਾਂ ਐਮ ਐਲ ਦੀ ਸ਼ੀਸ਼ੀ ਹੁੰਦੀ ਹੈ ਤੁਹਾਨੂੰ। ਹਾਂਜੀ ਹਾਂਜੀ, ਹਾਂ, ਇਹਨਾਂ 'ਚ ਪਾ ਕੇ ਦੇ ਦੇਣੇ, ਛੇ ਐਮ ਐਲ ਦੀ ਹੈ ਇਹ।
ਬਈ ਮੈਂ ਇਹ ਸੁਣਿਆ ਕਹਿੰਦੇ ਹੁੰਦੇ ਬਾਹਲੇ ਮਹਿੰਗੇ ਆ ਇਹ ਇੱਧਰ, ਦੁਬਈ 'ਚੋਂ ਅਗਲਾ ਲੈ ਕੇ ਆਉਂਦਾ, ਜਾਂ ਇੱਥੋਂ ਵੀ ਪਹਿਲਾਂ ਲੋਕ ਮਤਲਬ ਦੁਬਈ ਤੋਂ ਬਾਅਦ ਚੰਡੀਗੜ੍ਹ ਲੈਣ ਜਾਂਦੇ ਸੀ ਹਨਾ, ਤਾਂ ਕਹਿੰਦੇ ਹੁੰਦੇ ਯਾਰ ਇੰਨੀ ਕੁ ਸ਼ੀਸ਼ੀ ਲੈ ਕੇ ਆਉਣੀ ਬਾਈ ਜੀ ਪੰਦਰਾਂ ਸੌ ਸੋਲਾਂ ਸੌ ਦੀ ਐਂ ਮਿਲਦੀ ਹੈ, ਜਾਂ ਛੋਟੀ ਜਿਵੇਂ ਆਹ ਨਿੱਕੀ ਜਿਹੀ ਪਈ ਆ ਨਾ, ਇਹ ਵੀ ਕਹਿੰਦੇ ਅਗਲਾ ਕਹਿੰਦਾ ਯਾਰ ਅੱਠ ਨੌ ਸੌ ਦੀ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ, ਨਹੀਂ, ਇੱਥੋਂ ਤਿੰਨ ਸੌ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਛੋਟੀ ਸ਼ੀਸ਼ੀ, ਵਧੀਆ ਕੁਆਲਿਟੀ ਦਾ ਇੱਤਰ, ਹਾਈ ਕੁਆਲਿਟੀ ਦਾ।
ਆਹ ਵਾਲੀ ਸਿਰਫ ਸਾਢੇ ਤਿੰਨ ਸੌ।
ਹਾਂਜੀ ਹਾਂਜੀ ਹਾਂਜੀ,
ਤੇ ਆਹ ਦੇਖ ਲਓ, ਇਹ ਕਿੰਨੇ ਕਿੰਨੇ ਐਮ ਐਲ ਦਾ ਕੀ ਸਿਸਟਮ ਹੁੰਦਾ?
ਇਹ ਛੇ ਐਮ ਐਲ ਦੀ ਹੈ ਜੀ।
ਛੇ ਐਮ ਐਲ ਦੀ, ਛੇ ਐਮ ਐਲ ਦੀ ਸਾਢੇ ਤਿੰਨ ਸੌ ਰੁਪਏ ਦੀ, ਸਾਢੇ ਤਿੰਨ ਸੌ ਰੁਪਏ ਦਾ।
ਹਾਂਜੀ, ਸਾਢੇ ਤਿੰਨ ਸੌ ਰੁਪਏ ਦੀ, ਤਿੰਨ ਸੌ ਸਾਢੇ ਤਿੰਨ ਸੌ ਬਸ ਇੱਥੇ ਮਤਲਬ ਸ਼ੁਰੂ ਹੋ ਜਾਂਦੀ ਹੈ।
ਅੱਛਾ, ਤੇ ਬਾਈ ਕੋਲੇ ਆ ਸਾਰੇ ਇਤਰ ਪਏ ਆ, ਇੱਕ ਵਾਰੀ ਨਿਗਾਹ ਮਰਵਾ ਦੀ ਬਾਈ, ਜਿਹੜੇ ਵੀ ਤਰ੍ਹਾਂ ਦਾ ਚਾਹੀਦਾ ਤੁਹਾਨੂੰ, ਜਿੱਦਾਂ ਦੀ ਫਰੈਗਨੈਂਸ ਚਾਹੀਦੀ ਆ।
ਹਾਂ, ਚੰਦਨ ਵੀ ਮਿਲ ਜੂਗਾ ਆਪਣੇ ਕੋਲ, ਪਿਓਰ ਚੰਦਨ ਚ ਮਿਲ ਜੂਗਾ।
ਚਾਰ ਸੌ। ਹੂੰ
ਆ ਲਾ ਕੇ ਦੇਖੋ ਤੁਸੀਂ, ਫਰੈਗਰੈਂਸ ਲੈ ਕੇ ਦੇਖੋ ਇਹਨੂੰ।
ਇਹ ਚੰਦਨ ਦੀ ਹੈ।
ਹਾਂਜੀ, ਇਹਨੂੰ ਰੱਬ ਕਰ ਲਓ।
ਹੂੰ ਵਾਕਈ ਹੈ ਬਾਈ, ਖੁਸ਼ਬੂ ਵਾਲੇ ਤਾਂ ਐਂ ਲੱਗਦਾ ਬਾਕੀ ਚੰਦਨ ਦੀ ਲੱਕੜ ਦੀ ਜਿਵੇਂ ਖੁਸ਼ਬੂ ਆਉਂਦੀ ਹੁੰਦੀ ਹੈ।
ਹਾਂਜੀ,
ਬਾਈ ਵੀ ਕਾਹ ਦੇਖ ਰਹੇ ਸੀ, ਇਹ ਡੱਬੀਆਂ ਕਾਹਦੀਆਂ ਨੇ? ਜਿਵੇਂ ਆਹ ਪਈਆਂ ਨੇ, ਆਹ ਥੱਲੇ ਵੀ ਮੈਂ ਦੇਖੀ ਹੈ ਨਾ ਆਹ ਪਈਆਂ ਨੇ ਡੱਬੀਆਂ, ਇਹ ਇਹ ਇਹਨਾਂ 'ਚ ਕੀ ਚੀਜ਼ ਹੈ?
ਇਹ ਧੂਫ ਹੈ ਜੀ, ਧੂਫ ਅਗਰਬੱਤੀ ਜਿਵੇਂ ਮੰਦਰਾਂ 'ਚ ਯੂਜ਼ ਹੁੰਦੀ ਹੈ, ਲੋਕ ਘਰੇ ਵੀ ਯੂਜ਼ ਕਰਦੇ ਹੈ, ਉਹ ਦਰਬਾਰਾਂ 'ਤੇ ਵੀ ਯੂਜ਼ ਕਰਦੇ ਹੈ। ਇਹ ਔਰਗੈਨਿਕ ਅਗਰਬੱਤੀ ਹੈ, ਇਹ ਤੁਹਾਨੂੰ ਬਠਿੰਡੇ 'ਚ ਕਿਤੇ ਵੀ ਨਹੀਂ ਮਿਲਣੀ, ਇੱਥੇ ਹੀ ਮਿਲੂਗੀ। ਬਠਿੰਡੇ ਕੀ ਆਸੇ-ਪਾਸੇ ਤੁਹਾਨੂੰ ਇੱਥੇ ਹੀ ਮਿਲੂਗੀ ਇਕੱਲੀ ਇਹ।
ਇਹ ਵਾਲੀ।
ਹਾਂਜੀ
ਅੱਛਾ, ਕੀ ਖਾਸੀਅਤ ਕੀ ਹੈ ਇਹਨਾਂ ਦੇ ਵਿੱਚੋਂ? ਖੁੱਲੀਆਂ ਵੀ ਨੇ ਹਨਾ, ਕੀ ਖਾਸੀਅਤ ਕੀ ਹੈ?
ਹਾਂਜੀ ਹਾਂਜੀ, ਖੁੱਲੀ ਹੈ, ਚੈੱਕ ਚੈੱਕ ਕਰ ਲਓ।
ਅੱਛਾ ਦੇਖੋ ਇਦਾਂ ਦੀ ਇਹ
ਇਹ ਚਾਲੀ ਸਟਿੱਕ ਹੈ ਜੀ। ਇਹ ਇਹਦੀ ਖਾਸੀਅਤ ਇਹ ਹੈ ਕਿ ਇਹ ਮੰਦਰਾਂ 'ਚ ਜਿੰਨੇ ਫੁੱਲ ਚੜ੍ਹਦੇ ਆ, ਦਿੱਲੀ ਦੇ ਵਿੱਚ ਪ੍ਰੋਜੈਕਟ ਹੈ ਇਹਨਾਂ ਦਾ।
ਅੱਛਾ।
ਮੰਦਰਾਂ ਦੇ ਵਿੱਚ ਜਿੰਨੇ ਵੀ ਫੁੱਲ ਚੜ੍ਹਦੇ ਆ, ਉਹ ਫੁੱਲ ਇਕੱਠੇ ਕਰਕੇ ਉਸ ਪ੍ਰੋਸੈਸ ਨਾਲ ਬਣਾਇਆ ਜਾਂਦਾ, ਜੈਨੂਅਨ ਪ੍ਰੋਸੈਸ ਨਾਲ, ਨੈਚੁਰਲ ਪ੍ਰੋਸੈਸ ਨਾਲ ਕਹਿ ਸਕਦੇ ਹਾਂ।
ਹੂੰ। ਤੇ ਫਰੈਗਨੈਂਸ ਵੀ ਵਧੀਆ ਹੋਊਗੀ ਇਹਨਾਂ ਦੀ।
ਫਰੈਗਰੈਂਸ ਬਹੁਤ ਵਧੀਆ ਰਹੂਗੀ ਤੇ ਫਰੈਗਰੈਂਸ ਚੜੂਗੀ ਨਹੀਂ ਤੁਹਾਨੂੰ। ਮਤਲਬ ਜਿਵੇਂ ਅਗਰਬੱਤੀ ਚੜ੍ਹਨ ਲੱਗ ਜਾਂਦੀ, ਖੰਘ ਲੱਗ ਜਾਂਦੀ ਹੈ, ਤੁਸੀਂ ਦੇਖਦੇ ਹੋ ਕਿਤੇ ਵੀ, ਮਤਲਬ ਕਿਤੇ ਵੀ ਜਾਂਦੇ ਹੋ ਅਗਰਬੱਤੀ ਲੱਗੀ ਹੁੰਦੀ ਦਸ ਰੁਪਏ ਵਾਲੀ, ਮਤਲਬ ਉਹ ਚੀਜ਼ ਨਹੀਂ ਹੈਗੀ ਇਹ।
ਅੱਛਾ, ਇੱਧਰ ਵੀ ਉਹੀ ਚੀਜ਼ਾਂ ਨੇ ਜਿਹੜੀਆਂ ਪਈਆਂ। ਹੂੰ ਹੂੰ। ਹਾਂ। ਅੱਛਾ,
ਇਹ ਵਧੀਆ ਘਰ 'ਚ ਤੁਹਾਡੇ ਪੂਰਾ ਘਰ ਮਹਿਕ ਜੂਗਾ।
ਵੀ ਪੂਰੀ ਵਧੀਆ ਖੁਸ਼ਬੂ ਆਉਣੀ ਹੈ।
ਮੈਂ ਕਿਹਾ ਘਰ ਮਹਿਕ ਜੂ ਤੁਹਾਡਾ ਪੂਰਾ।
ਇਹਨਾਂ ਇਹਨਾਂ ਦਾ ਰੇਟ ਰੂਟ ਕੀ ਹੈ? ਜਿਵੇਂ ਆਹ ਪਈ ਇੱਕ, ਆ ਥੱਲੇ ਵੀ ਦੇਖ ਰਿਹਾ ਸੀ ਮੈਂ ਇਹਨਾਂ ਦੇ ਵਿੱਚ।
ਇਹ ਇੱਕ ਸੌ ਤੀਹ ਰੁਪਏ ਦੀ ਪੈਂਦੀ ਹੈ ਜੀ।
ਇਹ
ਚਾਲੀ ਚਾਲੀ ਕੋਨਸ ਹੁੰਦੇ ਆ ਇਹ 'ਚ।
ਇਹ ਇੱਕ ਸੌ ਤੀਹ ਰੁਪਏ ਦੀ।
ਹਾਂ ਹਾਂਜੀ, ਚਾਲੀ ਕੋਨ ਹੁੰਦੇ ਆ ਜੀ ਇਹ 'ਚ।
ਤੇ ਇਹ ਅੱਛਾ, ਤੇ ਇਹ ਤੋਂ ਇਲਾਵਾ ਆਹ ਥੱਲੇ ਵੀ ਪਈਆਂ ਨਾ।
ਆਹ ਦੇਖ ਲਓ, ਇਹ ਆਹ ਸਟੈਂਡ ਹੁੰਦਾ ਜੀ ਇਹਦਾ ਇੱਕ।
ਅੱਛਾ, ਇਹ ਇਦਾਂ ਦੀਆਂ। ਅੱਛਾ, ਇਹ ਸਟੈਂਡ ਆ ਤੇ ਆਹ ਦਿਖਾ ਦੀ ਬਈ ਹਨਾ, ਇਹਦੇ ਵਿੱਚ ਰੱਖਣੀ ਹੈ ਤੁਸੀਂ, ਤੇ ਜੇ ਤੁਸੀਂ ਘਰੇ ਮੰਦਰ ਆ ਤਾਂ ਉੱਥੇ ਤੁਸੀਂ ਇਹਨੂੰ ਲਗਾ ਸਕਦੇ ਹੋ।
ਹਾਂ ਹਾਂ, ਇੱਕ ਵਾਰੀ ਅਗਲਾ ਲਾ ਕੇ ਦੇਖ ਲੇ, ਦੁਬਾਰਾ ਅਗਲਾ ਹੋਰ ਕੋਈ ਨਹੀਂ ਲਾਉਂਦਾ, ਯੂਜ਼ ਨਹੀਂ ਕਰੂਗਾ ਦੁਬਾਰਾ ਕੋਈ। ਖੁਸ਼ਬੂ ਦੇਖ ਲਓ ਤੁਸੀਂ, ਖੁਸ਼ਬੂ ਇਹਦੀ ਲੈ ਸਕਦੇ ਹਾਂ, ਦੇਖ ਲਓ ਜੈਨੂਅਨ ਖੁਸ਼ਬੂ ਹੈ।
ਇਦਾਂ ਦੀ ਜਿਹੜੀ ਹੂੰ ਹਾਂ ਬਈ, ਬਾਕੀ ਯਾਰ ਫਰੈਗਨੈਂਸ ਜਿਹੜੀ ਇਹਨਾਂ ਦੀ ਵੀ ਜਿਹੜੀ ਬਹੁਤ ਵਧੀਆ ਖੁਸ਼ਬੂ ਆਉਂਦੀ ਹੈ ਇਹਦੇ ਵਿੱਚੋਂ। ਤੇ ਇਹ ਇਸ ਇਹਦਾ ਕੀ ਰੇਟ ਰੂਟ ਕਿੰਨਾ ਕਿੰਨਾ ਦਾ?
ਇਹਦਾ ਵੀ ਇਹ ਵੀ ਇੱਕ ਸੌ ਤੀਹ ਰੁਪਏ ਪੈਂਦੀ ਹੈ ਜੀ। ਇਹ ਇੱਕ ਸੌ ਪੰਜਾਹ ਐਮ ਆਰ ਪੀ ਹੈ ਤੇ ਇੱਕ ਸੌ ਤੀਹ ਰੁਪਏ ਪਊਗੀ।
ਇੱਕ ਸੌ ਤੀਹ ਰੁਪਏ।
ਹਾਂਜੀ
ਤੇ ਬਈ ਇੱਕ ਮੈਨੂੰ ਐਂ ਦੱਸ, ਆਹ ਆਹ ਦੇਖ ਰਿਹਾ ਸੀ ਮੈਂ ਸਾਹਮਣੇ, ਇਹ ਕੀ ਚੀਜ਼ ਕੀ ਹੈ?
ਹਾਂਜੀ ਹਾਂਜੀ।
ਇਹ ਪੱਥਰ ਜਿਹੜੇ ਮੈਂ ਦੇਖ ਰਿਹਾ ਗਾ, ਨਿੱਕੇ ਨਿੱਕੇ ਜਿਹੇ ਪਏ ਨੇ ਜਿਹੜੇ ਆਹ, ਇਹ ਕੀ?
ਇਹ ਮਨੀ ਮੈਗਨੇਟ ਸਟੋਨ ਹੈ ਜੀ, ਇਹ ਸਾਊਥ ਅਮਰੀਕਾ ਤੋਂ ਆਉਂਦਾ ਹੈ।
ਇਹ ਵਾਲਾ ਇਹ ਕੀ ਕੰਮ ਕੀ ਕਰਦਾ ਇਹ, ਕਾਹਦੇ ਵਾਸਤੇ ਆਉਂਦੇ?
ਹਾਂਜੀ ਹਾਂਜੀ। ਇਹ ਪੈਸਾ ਜਿਵੇਂ ਲੋਕ ਕਹਿੰਦੇ ਪੈਸਾ ਖੜਦਾ ਨਹੀਂ ਹੈਗਾ, ਟਿਕਦਾ ਨਹੀਂ ਹੈਗਾ, ਪੈਸਾ ਆਉਂਦਾ, ਮੰਨ ਲਓ ਵੀਹ ਹਜ਼ਾਰ ਕਿਸੇ ਨੇ ਕਮਾਇਆ, ਉਹਦੇ ਹੀ ਚਲਾ ਗਿਆ।
ਹੂੰ।
ਮੰਨ ਲਓ ਜੇ ਘਰੇ ਰੱਖਣਾ ਤੁਹਾਡੇ ਪੈਸਾ ਖੜਾ ਰਹੂਗਾ, ਮਤਲਬ ਸਟੇਬਲ ਕਰੂਗਾ ਪੈਸਾ, ਜਾਂਦਾ ਨਹੀਂ।
ਅੱਛਾ
ਮਤਲਬ ਵੀਹ ਹਜ਼ਾਰ ਕਮਾਇਆ ਤਾਂ ਦਸ ਹਜ਼ਾਰ ਖੜ ਜੂਗਾ, ਦਸ ਹਜ਼ਾਰ ਹੀ ਲੱਗੂਗਾ। ਇਹ ਉਹ ਪੱਥਰ ਹੈ ਕਿ ਪੈਸੇ ਨੂੰ ਖੜਾ ਕੇ ਰੱਖੂਗਾ ਤੁਹਾਡੇ ਘਰੇ, ਤੁਹਾਡੀ ਬੱਚਤ ਕਰੂਗਾ।
ਅੱਛਾ, ਨਹੀਂ ਅਗਲਾ ਕਹਿੰਦਾ ਯਾਰ ਇਨਕਮ ਤਾਂ ਬਹੁਤ ਆ ਪਰ ਪੈਸੇ ਜੁੜਦੇ ਨਹੀਂਗੇ ਹਨਾ।
ਹਾਂ ਬਸ ਉਹ
ਹੋਰ ਵੀ ਚੀਜ਼ਾਂ ਦੇਖੀਆਂ ਬਈ, ਇਹ ਇਹ ਇਹਦਾ ਕੀ ਹਿਸਾਬ ਕਿਤਾਬ ਹੈ?
ਇਹ ਪਿਰਾਮਿਡ ਹੁੰਦੇ ਆ, ਪਿਰਾਮਿਡ।
ਇਹ ਕੀ ਕਰਦਾ? ਇਹ ਕੀ ਕਰਦਾ? ਸੋਹਣੇ ਬਹੁਤ ਆ ਬਈ ਯਾਰ ਇਹ।
ਇਹ ਹਾਂਜੀ ਬਿਜ਼ਨਸ ਦੇ ਪ੍ਰਤੀ ਰੱਖੇ ਜਾਂਦੇ ਆ, ਘਰੇ ਵੀ ਰੱਖੇ ਜਾਂਦੇ ਆ। ਮੰਨ ਲਓ ਸਟ੍ਰੈਸ ਵਗੈਰਾ ਹੁੰਦਾ ਕਿਸੇ ਨੂੰ, ਸਟ੍ਰੈਸ ਦੂਰ ਕਰਦੇ ਆ। ਇਹਨਾਂ 'ਚ ਉਹ ਪੱਥਰ ਹੈ ਕਿ ਸਟ੍ਰੈਸ ਦੂਰ ਕਰਦੇ ਆ, ਕਿ ਟੈਨਸ਼ਨ ਫਰੀ ਕਰ ਦਿੰਦੇ ਬੰਦੇ ਨੂੰ।
ਅੱਛਾ। ਹੂੰ। ਤੇ ਮੰਨ ਲਓ ਦਫ਼ਤਰ 'ਚ ਰੱਖਣਾ, ਘਰੇ ਰੱਖਣਾ, ਜਿੱਥੇ ਮਰਜ਼ੀ ਰੱਖ ਸਕਦੇ ਹੋ ਹਨਾ ਤੁਸੀਂ।
ਹਾਂਜੀ, ਦਫ਼ਤਰ ਵਾਸਤੇ, ਬਿਜ਼ਨਸ ਵਾਸਤੇ ਵੀ ਆਉਂਦੇ, ਅਲੱਗ-ਅਲੱਗ ਆਉਂਦੇ ਜੀ, ਇਹ 'ਚ ਚਾਰ ਪੰਜ ਤਰ੍ਹਾਂ ਦੇ ਆਉਂਦੇ ਆ।
ਤੇ ਇਹ ਤੋਂ ਇਲਾਵਾ ਬਈ ਆਹ ਚੀਜ਼ਾਂ ਪਈਆਂ ਨੇ ਜਿਵੇਂ ਬ੍ਰੈਸਲੇਟ ਨੇ ਆਹ।
ਆਹ ਬ੍ਰੈਸਲੇਟ ਆਉਂਦੇ ਆ, ਇਹ ਸੁਲੇਮਾਨੀ ਹਕੀਕ ਆਉਂਦਾ ਜੀ।
ਹੂੰ।
ਇਹ ਮੰਨ ਲਓ ਟੂਣੇ ਟੋਟਕੇ ਕਰ ਦਿੰਦੇ ਆ ਨਜ਼ਰ ਤੋਂ ਬਚਣ ਲਈ, ਆਹ ਬ੍ਰੈਸਲੇਟ ਪਾਓ, ਪਤਾ ਲੱਗੂਗਾ, ਰਿਜ਼ਲਟ ਆਊਗਾ।
ਅੱਛਾ, ਕਈ ਆਹ ਵਾਲਾ ਮਤਲਬ ਬੱਚੇ ਹੀ ਪਾ ਸਕਦੇ ਹੈਗੇ।
ਹਾਂਜੀ, ਰਿਜ਼ਲਟ ਆਊਗਾ। ਕੋਈ ਵੀ ਪਾ ਸਕਦਾ ਜੀ।
ਇਹ ਤੋਂ ਇਲਾਵਾ ਹੋਰ ਕਈ ਤਰ੍ਹਾਂ ਦੇ ਪਏ ਨੇ ਇੱਥੇ, ਜਿਵੇਂ ਆਹ ਵਾਲਾ ਹੋ ਗਿਆ।
ਇਹ ਸੈਵਨ ਚੱਕਰਾ ਟਰੀ ਹੈ।
ਅੱਛਾ, ਤੇ ਆਹ ਵਾਲਾ?
ਇਹ ਐਮੈਥਿਸਟ ਹੈ।
ਅੱਛਾ, ਇਹ ਕੀ ਇਹ ਕੀ ਕੰਮ ਆਉਂਦੇ ਨੇ?
ਇਹ ਸ਼ਨੀ ਦੋਸ਼ ਦਾ ਹੁੰਦਾ ਜੀ, ਸ਼ਨੀ ਗ੍ਰਹਿ ਤੋਂ ਮਤਲਬ ਪੀੜਿਤ ਹੋਣ ਤੋਂ ਬਚਾਉਂਦਾ ਹੈ।
ਅੱਛਾ ਅੱਛਾ, ਤਾਂ ਕਈ ਤਰ੍ਹਾਂ ਦੇ ਬਾਈ ਕੋਲੇ ਬ੍ਰੈਸਲੇਟ ਪਏ ਨੇਗੇ ਇੱਥੇ, ਆ ਮਾੜੀ ਦਿਖਾ ਵੀ ਦੇ, ਜਿਵੇਂ ਆਹ ਇੱਧਰ ਪਏ ਨੇਗੇ ਹਨਾ।
ਹਾਂ, ਇਹ ਬੁੱਧ ਦੇ ਆਉਂਦਾ, ਮਤਲਬ ਗ੍ਰੀਨ ਵੈਂਜ।
ਤੇ ਆਹ ਦੇਖੋ, ਇੱਦਾਂ ਦੇ ਬ੍ਰੈਸਲੇਟ ਮਿਲ ਜਾਣੇ ਆ ਤੁਹਾਨੂੰ। ਤੇ ਹਾਂ।
ਆਹ ਕੁਆਇਨ ਆਉਂਦੇ ਆ, ਇਹ ਵੀ ਮਨੀ ਮੈਗਨੇਟ ਕੁਆਇਨ ਨੇ।
ਅੱਛਾ, ਤੇ ਆ ਹੋਰ ਵੀ ਜਿਵੇਂ ਆ ਬ੍ਰੈਸਲੇਟ ਹੈਗੇ, ਜਿਵੇਂ ਆਹ ਦੇਖ ਲਓ, ਜਿਹੜਾ ਵੀ ਬ- ਇਹ ਕੋਈ ਰਾਸ਼ੀ ਦਾ ਸਿਸਟਮ ਵੀ ਹੁੰਦਾ ਕੋਈ ਇਹਨਾਂ ਦਾ ਨਾਲ ਜਾਂ ਕੋਈ?
ਹੋਰ ਹੋਰ ਦਿਖਾ ਦੇਣਾ ਤੁਹਾਨੂੰ ਦੇ। ਆਹ ਦੇਖੋ। ਨਹੀਂ, ਕੋਈ ਰਾਸ਼ੀ ਦਾ ਨਹੀਂ, ਕੋਈ ਵੀ ਪਹਿਨ ਸਕਦਾ, ਅਲੱਗ-ਅਲੱਗ ਯੂਜ਼ ਹੁੰਦਾ ਇਹਨਾਂ ਦਾ।
ਅੱਛਾ
ਉਹ ਪੁੱਛ ਕੇ ਅਗਲਾ ਜਿਵੇਂ ਦੱਸਦਾ ਵੀ ਆਹ ਪ੍ਰੋਬਲਮ ਆ, ਉਹ ਅਸੀਂ ਦੇ ਦਿੰਦੇ ਹਾਂ ਉਹ ਮੌਕੇ ਤੇ।
ਅੱਛਾ, ਉੱਦਾਂ ਤੁਸੀਂ ਦੇ ਦੇਣਾ।
ਹਾਂਜੀ
ਤੇ ਕਈ ਤਰ੍ਹਾਂ ਦੇ ਜਿਹੜੇ ਬ੍ਰੈਸਲੇਟ ਵੀ ਤੁਹਾਨੂੰ ਇੱਥੋਂ ਮਿਲ ਜਾਣੇ ਹੈਗੇ।
ਹਾਂਜੀ ਹਾਂਜੀ।
ਤੇ ਇੱਕ ਇੱਕ ਆਹ ਦੱਸੋ ਬਈ ਯਾਰ, ਆਹ ਬਹੁਤ ਬਹੁਤ ਸੋਹਣਾ ਇਹ ਪੇੜ ਜਿਹੜਾ ਹੈਗਾ, ਇਹ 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 ਕੀ ਕੰਮ ਆਉਂਦਾ?
ਇਹ ਟਰੀ ਹੈ ਵੀ ਮਤਲਬ ਬਿਜ਼ਨਸ ਪਰਪਸ 'ਚ ਯੂਜ਼ ਹੁੰਦੇ ਆ, ਜਿਵੇਂ ਵੱਡੇ ਮਤਲਬ ਆਫਿਸ ਬਣੇ ਹੁੰਦੇ ਆ, ਉਹਨਾਂ 'ਚ ਯੂਜ਼ ਹੁੰਦੇ ਆ।
ਹੂੰ।
ਲੋਕ ਘਰੇ ਵੀ ਰੱਖਦੇ ਆ, ਕੋਈ ਸ਼ਾਂਤੀ ਲਈ ਰੱਖਦਾ, ਕੋਈ ਪਿਆਰ ਲਈ ਰੱਖਦਾ, ਕੋਈ ਪੈਸੇ ਲਈ ਰੱਖਦਾ, ਅਲੱਗ-ਅਲੱਗ ਕੰਮ ਕਰਦੇ ਆ।
ਅੱਛਾ। ਹੂੰ।
ਮਤਲਬ ਤੁਹਾਡੇ ਘਰ 'ਚ ਵਧੀਆ ਐਟਮੋਸਫੀਅਰ, ਵਧੀਆ ਪੋਜ਼ਿਟਿਵਿਟੀ ਆ ਜਾਊਗੀ ਇਹ ਚੀਜ਼ਾਂ ਨਾਲ, ਗਰੰਟੀ ਹੈ ਇਸ ਗੱਲ ਦੀ ਆਪਣੀ।
ਅੱਛਾ, ਘਰੇ ਨੈਗੇਟਿਵਿਟੀ ਨਹੀਂ ਵੜਦੀ ਗੀ।
ਹਾਂ, ਨੈਗੇਟਿਵਿਟੀ ਨਹੀਂ ਆਉਂਦੀ ਘਰੇ।
ਅੱਛਾ, ਤੇ ਹੈ ਵੀ ਸੋਹਣਾ ਮੈਨੂੰ ਲੱਗਦਾ ਘਰੇ ਪਿਆ ਵੀ ਬਹੁਤ ਸੋਹਣਾ ਲੱਗਣਾ।
ਹਾਂਜੀ ਹਾਂਜੀ, ਬਹੁਤ ਸੋਹਣਾ ਨਾਲੇ ਬਹੁਤ ਜੈਨੂਅਨ ਰੇਟ 'ਚ ਹੈ ਇਹ।
ਤੇ ਦੇਖੋ ਤੁਸੀਂ ਇਹ ਟਰੀ ਜਿਹੜਾ, ਹੂੰ ਇਹ ਇਹ ਦੇਖੋ ਤੁਸੀਂ ਜੇ ਘਰੇ ਰੱਖੋਗੇ ਤਾਂ ਘਰੇ ਨੈਗੇਟਿਵਿਟੀ ਨਹੀਂ ਵੜਨੀ, ਕੰਮ ਦੇ ਵਿੱਚ ਤੁਹਾਡੇ ਵਾਧਾ ਹੋਊਗਾ ਹਨਾ, ਤਾਂ ਉਸ ਲਈ ਇਹ ਜਿਹੜਾ ਕੰਮ ਆਉਂਦਾ ਹੈਗਾ।
ਹਾਂਜੀ ਹਾਂਜੀ।
ਤੇ ਦੇਖੋ ਬਹੁਤ ਸੋਹਣਾ, ਨਾਲੇ ਘਰੇ ਵੀ ਪਿਆ ਵੀ ਡੈਕੋਰੇਸ਼ਨ ਵਾਸਤੇ ਵੀ ਸੋਹਣਾ ਹੈ। ਜੇ ਤੁਸੀਂ ਉੱਦਾਂ ਵੀ ਰੱਖਦੇ ਹੋ ਤਾਂ ਉੱਦਾਂ ਵੀ ਸੋਹਣਾ ਹੈਗਾ ਇਹ ਘਰੇ ਪਿਆ ਜਾਂ ਆਫਿਸ ਦੇ ਵਿੱਚ ਤੁਹਾਡੇ ਸੋਹਣਾ ਲੱਗਣਾ ਪਿਆ ਹੈਗਾ। ਇੱਕ ਇਹਦਾ ਰੇਟ ਰੂਟ ਕਿੰਨਾ ਕੁ ਹੋਊਗਾ ਇਹਦਾ ਬਈ?
ਇਹ ਸੱਤ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ, ਸੱਤ ਸੌ ਤੋਂ ਗਿਆਰਾਂ ਸੌ ਤੱਕ ਹੁੰਦਾ ਬਸ।
ਸੱਤ ਸੌ ਰੁਪਏ ਤੋਂ। ਅੱਛਾ, ਇੱਕ ਬਈ ਆਹ ਦੇਖ ਰਿਹਾ ਸੀ ਮੈਂ, ਇਹ ਕੀ ਚੀਜ਼ ਹੈ ਕਿ ਆਹ ਜਿਹੜੀਆਂ ਪਈਆਂ ਨੇ, ਇਹ ਕੀ ਕੰਮ ਆਉਂਦੀਆਂ?
ਹਾਂਜੀ। ਇਹ ਨਾਰੀਅਲ ਦੇ ਪ੍ਰੋਡਕਟ ਹੈ ਜੀ ਇਹ।
ਅੱਛਾ,
ਨਾਰੀਅਲ ਦੇ ਆ ਦੇਖੋ, ਜਿਵੇਂ ਨਮਕਦਾਨੀ ਆ ਗਈ ਨਾਰੀਅਲ ਦੀ।
ਨਾਰੀਅਲ ਦੀ ਬਹੁਤ ਸੋਹਣੀ ਬਈ ਹਨਾ।
ਹਾਂਜੀ
ਆ ਦੇਖੋ, ਇਹ ਇੱਥੋਂ ਦੀ ਪੈਂਦਾ ਨਮਕ ਇਹਦੇ।
ਹਾਂਜੀ, ਇੱਥੋਂ ਪੈਂਦਾ, ਇੱਥੋਂ ਖੁੱਲ੍ਹ ਕੇ ਨਮਕ ਪੈ ਜਾਂਦਾ।
ਅੱਛਾ, ਤੇ ਆ ਦੇਖੋ ਇਹਦੇ ਵਿੱਚ ਸੁਰਾਖ ਹੈਗੇ ਤੇ ਬਹੁਤ ਸੋਹਣੀਆਂ।
ਤੇ
ਮੈਨੂੰ ਲੱਗਦਾ ਪਲਾਸਟਿਕ ਯੂਜ਼ ਕਰਨ ਨਾਲ ਚੰਗਾ ਤਾਂ ਆਹ ਯੂਜ਼ ਕਰਨਾ ਹਨਾ।
ਆਹ ਯੂਜ਼ ਕਰੋ। ਹਾਂ,
ਤੇ ਪਲਾਸਟਿਕ ਯੂਜ਼ ਕਰਨਾ ਤੁਸੀਂ ਆਹ ਯੂਜ਼ ਕਰੋ। ਇਹਦੇ ਵਿੱਚ ਕਾਫੀ ਤਰ੍ਹਾਂ ਦੇ ਆਉਂਦੇ, ਜਿਵੇਂ ਆਹ ਦੇਖ ਲਓ, ਆਹ ਜਿੱਦਾਂ ਦੇ ਜਿਹੜਾ ਵੀ ਲੂਣ ਮਿਰਚ ਮਸਾਲਾ ਜੋ ਵੀ ਪਾਉਣਾ, ਸਾਰੇ ਤਰ੍ਹਾਂ ਦੀਆਂ ਹੈਗੀਆਂ, ਇਹਨੂੰ ਰੱਖ ਸਕਦੇ ਹੋ ਤੁਸੀਂ।
ਆਹ ਪੇਪਰ ਹੋ ਗਿਆ ਕਾਲੀ ਮਿਰਚ ਲਈ, ਆਹ ਖਾਣ ਲਈ ਕੋਈ ਕੁਛ ਵੀ ਖਾ ਸਕਦਾ, ਕੋਈ ਵੀ ਪੀ ਪਾਣੀ ਪੀ ਸਕਦਾ, ਖਾ ਵੀ ਸਕਦਾ ਕੋਈ,
ਹੂੰ। ਹਾਂ, ਘਰੇ ਕੋਈ ਚੀਜ਼ ਬਣਦੀ ਹੈ, ਖੀਰ ਬਣਦੀ ਹੈ, ਸਵੀਟ ਡਿਸ਼ ਕੋਈ ਵੀ ਬਣਦੀ ਹੈ, ਕੋਈ ਦਾਲ ਸਬਜ਼ੀ ਜੋ ਵੀ ਤੁਸੀਂ ਪਾਉਣਾ ਇਹਦੇ ਵਿੱਚ ਪਾ ਸਕਦੇ ਹੋ।
ਕੋਈ ਵੀ ਚੀਜ਼ ਖਾ ਸਕਦਾ, ਕੜੀ ਚਾਵਲ ਜੋ ਵੀ। ਹਾਂ
ਹਰੇਕ ਤਰ੍ਹਾਂ ਦੇ ਸਾਈਜ਼ ਪਏ ਆ ਹਨਾ। ਤੇ ਆਹ ਚਮਚੇ ਵੀ ਪਏ ਹੈਗੇ, ਆਹ ਦੇਖੋ ਚਮਚੇ ਵੀ ਇਹਦੇ ਵਿੱਚੋਂ ਮਿਲ ਜਾਣੇ ਆ।
ਹਾਂ, ਸਾਰੇ ਸਾਈਜ਼। ਇਹ ਚਮਚੇ ਵੀ ਉਹਨਾਂ ਦੇ ਆ, ਨਾਰੀਅਲ ਦੇ।
ਤੇ ਆਹ ਤਰ੍ਹਾਂ ਹਰੇਕ ਤਰ੍ਹਾਂ ਦੇ ਜਿਹੜੇ।
ਇਹ ਤੁਹਾਨੂੰ ਕਿਤੇ ਵੀ ਨਹੀਂ ਮਿਲਣਗੇ ਪੰਜਾਬ 'ਚ, ਇਹ ਵੀ ਗਰੰਟੀ ਆਪਣੀ।
ਹੂੰ। ਅੱਛਾ ਜੀ, ਤੇ ਇਹ ਤੋਂ ਇਲਾਵਾ ਆਹ ਛੋਟੇ ਆ ਦੇਖੋ ਹਨਾ ਇਹ।
ਹਾਂਜੀ, ਪੰਜਾਬ 'ਚ, ਹਿਮਾਚਲ, ਆਸੇ-ਪਾਸੇ ਕਿਤੇ ਵੀ ਨਹੀਂ। ਇਹ ਛੋਟੇ ਆ, ਮਤਲਬ ਸੁੱਕੀ ਕੋਈ ਭੁਜੀਆ ਪਾ ਕੇ ਦੇਣਾ ਬੱਚੇ ਨੂੰ, ਕੋਈ ਗਿਰੀਆਂ ਪਾ ਕੇ ਦੇਣੀਆਂ, ਮੰਨ ਲਓ ਡਿੱਗ ਜਾਂਦਾ ਜਾਂ ਕੋਈ ਡਿੱਗਣ ਡੁੱਗਣ ਦਾ ਕੋਈ ਉਹ ਨਹੀਂ ਇਹਦਾ, ਕੋਈ ਕੋਈ ਟੁੱਟਦਾ ਨਹੀਂ, ਦੇਖ ਕੇ ਦੇਖ ਲਓ ਤੁਸੀਂ।
ਹੂੰ। ਤੇ ਟੁੱਟਦਾ ਟੁੱਟਦਾ ਨਹੀਂ ਇਹ? ਅੱਛਾ।
ਇਹ ਨੈਪਕਿਨ ਸਟੈਂਡ ਹੈ ਜੀ, ਟਿਸ਼ੂ ਪੇਪਰ ਨੈਪਕਿਨ ਰੱਖਦੇ ਨੇ ਜਦੋਂ ਕੋਈ ਆਉਂਦਾ ਰਿਸ਼ਤੇਦਾਰਾਂ ਨੂੰ ਜਾਂ ਜੋ ਵੀ, ਟੇਬਲ ਤੇ, ਡਾਈਨਿੰਗ ਟੇਬਲ ਤੇ ਰੱਖਣ ਲਈ।
ਹੂੰ। ਅੱਛਾ, ਤੇ ਬਈ ਯਾਰ ਬਹੁਤ ਵਧੀਆ ਚੀਜ਼ਾਂ, ਤੁਸੀਂ ਘਰੇ ਪਲਾਸਟਿਕ ਯੂਜ਼ ਕਰਦੇ ਹੋ ਨਾ ਤਾਂ ਆਹ ਚੀਜ਼ਾਂ ਲੈ ਕੇ ਜਾਓ, ਬਹੁਤ ਸੋਹਣੇ, ਨਾਲੇ ਤਾਂ ਪਈਆਂ ਸੋਹਣੀਆਂ ਲੱਗਦੀਆਂ ਤੇ ਨਾਲੇ ਵਧੀਆ ਨੇ, ਨਾ ਇਹ ਖਰਾਬ ਹੋਣ ਸਾਰੀ ਉਮਰ, ਐ ਨਹੀਂ ਹੈਗਾ ਵੀ ਤੁਸੀਂ ਸੁੱਟ ਦੋਗੇ ਚਾਰ ਦਿਨਾਂ ਨੂੰ। ਤਾਂ ਉਹ ਤੋਂ ਇਲਾਵਾ ਜਿਵੇਂ ਆਹ ਪਏ ਆ ਨਾ, ਕੋਈ ਡਰਿੰਕ ਵਗੈਰਾ ਪੀਣੀ ਆ ਤਾਂ ਉਹਦੇ ਵਾਸਤੇ ਵੀ ਜਿਹੜੇ ਵਧੀਆ ਚੀਜ਼ ਆ ਇਹ। ਦੇਖੋ ਇਹ ਵੀ ਸਾਰੇ ਇਹ ਵੀ ਨਾਰੀਅਲ ਦੇ ਬਣਿਆ ਹੋਇਆ, ਇਹ ਵੀ ਸਾਰੇ ਨਾਰੀਅਲ ਦੇ ਨੇ।
ਹਾਂਜੀ, ਨਾਰੀਅਲ ਦਾ
ਤੇ ਹਾਂ ਕੁਛ ਵੀ, ਹਾਂ ਡਰਿੰਕ ਕੁਛ ਵੀ ਹੋਵੇ, ਹਾਂ ਕੁਛ ਵੀ ਪੀ ਸਕਦੇ ਹੋ।
ਜੂਸ ਵੀ ਪੀ ਸਕਦਾ, ਜ਼ਰੂਰੀ ਨਹੀਂ। ਕੋਈ ਵੀ। ਹਾਂ ਹਾਂ, ਬਸ।
ਇਹ ਗੋਲਕ ਆ ਗਿਆ, ਆ ਦੇਖੋ ਯਾਰ ਗੋਲਕ ਇੱਥੋਂ ਖੋਲ, ਇੱਥੋਂ ਦੀ ਪੈਸੇ ਪਾਓ, ਜਦੋਂ ਭਰ ਜੂਗਾ ਇੱਥੋਂ ਖੋਲ ਕੇ ਤੁਸੀਂ ਪੈਸੇ ਕੱਢ ਲੈਣੇ।
ਹਾਂ ਦੇਖੋ, ਆਹ ਗੁੱਲਕ ਹੈ, ਇਹ ਖੁੱਲ ਜਾਂਦੀ, ਹਾਂ, ਟੁੱਟਦੀ ਨਹੀਂ ਹੈ।
ਤੇ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ ਇੱਦਾਂ ਦੀਆਂ। ਤੇ ਇਹ ਤੋਂ ਅੱਛਾ, ਇਹ ਤੋਂ ਇਲਾਵਾ ਮੈਂ ਇੱਕ ਆਹ ਦੇਖ ਰਿਹਾ ਸੀ ਬਈ ਯਾਰ ਹਨਾ, ਲੱਕੜ ਦੀਆਂ ਜਿਹੜੀਆਂ ਬਣੀਆਂ ਖੁੰਡੀਆਂ ਆਈਆਂ ਯਾਰ।
ਬਹੁਤ ਜੈਨੂਅਨ ਰੇਟ 'ਚ ਹੀ ਮਿਲਣਗੀਆਂ। ਹੂੰ। ਇਹ ਵਾਕਿੰਗ ਸਟਿੱਕ ਹੈ ਜੀ, ਵਾਕਿੰਗ ਸਟਿੱਕ। ਮੰਨ ਲਓ ਸੈਰ ਕਰਨ ਜਾਂਦੇ, ਕੋਈ ਬਜ਼ੁਰਗ ਜਾਂਦੇ ਆਪਣੇ, ਕੋਈ ਕਿਸੇ ਨੂੰ ਸ਼ੌਂਕ ਲਈ ਵੀ ਚਾਹੀਦੀ ਹੈ ਜਾਂ ਆਪਣੇ ਮੁੰਡੇ ਗੁੰਡੇ ਹੁੰਦੇ ਸ਼ੌਂਕ ਲਈ ਰੱਖਣੀ ਹੈ, ਤਾਂ ਪਿਓਰ ਪਿੱਤਲ ਦੀ ਬਣੀ ਹੋਈ ਹੈ ਇਹ, ਹੈਵੀ ਚ
ਹੂੰ ਆ ਦੇਖਿਆ, ਦਿਖਾ ਦੀ ਬਈ ਯਾਰ ਹਨਾ, ਕਿੰਨੀ ਸੋਹਣੀ, ਮੰਨ ਲਓ ਹੱਥ 'ਚ ਫੜੀ ਵੀ ਸੋਹਣੀ ਲੱਗਦੀ ਹੈ ਨਾ।
ਬਹੁਤ ਸੋਹਣੀ ਲੱਗਦੀ ਬਈ, ਸ਼ੌਂਕ ਨੂੰ ਰੱਖਦੇ।
ਬੰਦਾ ਸਵੇਰੇ ਸੈਰ ਸੂਰ ਕਰਨ ਜਾਂਦਾ ਗਾ ਤਾਂ ਉਹਦਾ ਹੱਥ 'ਚ ਫੜ ਕੇ ਤੁਰੇ ਜਾਓ ਆਰਾਮ ਨਾਲ, ਘੈਂਟ ਲੱਗਦੀ ਹੈ ਨਾ।
ਹਾਂ, ਤੁਹਾਡੇ ਹੀ ਬਹੁਤ ਸੋਹਣੀ ਲੱਗ ਰਹੀ ਹੈ, ਦੇਖੋ ਤੁਸੀਂ।
ਹੂੰ ਤੇ ਬਹੁਤ ਸੋਹਣੀ ਚੀਜ਼ ਆ, ਹੱਥ 'ਚ ਫੜੀ ਵੀ ਵਧੀਆ ਲੱਗਦੀ ਹੈ।
ਇੱਕ ਤਾਂ ਤੁਹਾਨੂੰ ਹੀ ਦੇਵਾਂਗੇ।
ਤੇ ਇਦਾਂ ਦੀਆਂ ਤੁਹਾਨੂੰ ਹਰੇਕ ਤਰ੍ਹਾਂ ਦੀ ਮਿਲ ਜੂ, ਜਿਵੇਂ ਆਹ ਦੇਖ ਲਓ, ਜਿੱਦਾਂ ਦਾ ਵੀ ਚਾਹੀਦਾ।
ਹਾਂਜੀ
ਮੈਨੂੰ ਲੱਗਦਾ ਆਹ ਪਏ ਹਨਾ ਸ਼- ਇਹਨਾਂ ਦੇ ਸਾਰੇ, ਜਿਹੜਾ ਤੁਹਾਨੂੰ ਚਾਹੀਦਾ ਹੈਂਡਲ ਚਾਹੀਦਾ ਉਹ ਉਦਾਂ ਦਾ ਮਿਲ ਜਾਣਾ।
ਹਾਂਜੀ ਹਾਂਜੀ, ਹੈਂਡਲ ਹੈਂਡਲ ਹੈ ਇਹਨਾਂ ਦੇ।
ਜਿਵੇਂ ਆਹ ਪਿਆ, ਉਹ ਕੁਹਾੜੀ ਵਾਲਾ ਵੀ ਪਿਆ ਗਾ।
ਆਹ ਸਨੇਕ ਵਾਲਾ ਆ ਗਿਆ, ਕੁਹਾੜੀ ਵਾਲਾ ਆ ਗਿਆ, ਡੀਅਰ ਵਾਲਾ ਆ ਗਿਆ।
ਹਾਂ, ਤਾਂ ਜਿਹੜਾ ਵੀ ਚਾਹੀਦਾ ਤੁਹਾਨੂੰ ਨਾਰਮਲ ਚਾਹੀਦਾ ਉਦਾਂ ਦਾ ਹੀ ਮਿਲ ਜਾਣਾ ਹੈਗਾ। ਸਾਰੇ ਤਰ੍ਹਾਂ ਦੇ ਜਿਹੜੇ ਹੈਂਡਲ ਤੁਹਾਨੂੰ ਇੱਥੋਂ ਮਿਲ ਜਾਣੇ ਆ ਤੇ ਹੈ ਵੀ ਬੜੇ ਸੋਹਣੇ ਸੋਹਣੇ ਇਹ।
ਇਹ ਹੈਵੀ ਚ। ਹਾਂਜੀ,
ਹੂੰ ਤੇ ਇਹਨਾਂ ਦੇ ਰੇਟ ਰੂਟ ਕੀ ਹੈ ਬਾਈ ਇਹਨਾਂ ਦਾ?
ਇਹ ਰੇਟ ਹੈ ਜਿਹੜੇ ਸਿੰਪਲ ਵਾਲੀ ਹੈ ਚਾਰ ਸੌ ਰੁਪਏ ਤੋਂ ਸਟਾਰਟ ਹੋ ਜਾਂਦੀ ਆ ਆਹ।
ਆਹ ਵਾਲੀ ਆਹ ਦੇਖੋ ਯਾਰ ਹਨਾ, ਹੁਣ ਤੁਸੀਂ ਸੈਰ ਕਰਨੇ ਹੋ ਕਿੱਥੇ ਡਾਂਗ ਚੱਕ ਤੁਰੇ ਫਿਰੋ ਐਵੇਂ ਹਨਾ।
ਹਾਂਜੀ, ਇਹ ਅਲੱਗ-ਅਲੱਗ ਹੈ, ਬਸ ਪੰਦਰਾਂ ਸੌ ਤੱਕ ਐਂਡਿੰਗ ਹੈ। ਜਿਵੇਂ ਆਹ ਦੋਨੋਂ ਪੰਦਰਾਂ ਸੌ ਦੀਆਂ, ਕੁਹਾੜੀ ਵਾਲੀ ਹੈ ਗਿਆਰਾਂ ਸੌ ਦੀ ਹੈ, ਅਲੱਗ-ਅਲੱਗ ਰੇਟ ਆ, ਦੋਨਾਂ ਦਾ ਪੰਦਰਾਂ ਸੌ ਰਹੂਗਾ।
ਅੱਛਾ।
ਕਾਰ ਹੈਂਗਿੰਗ, ਕਾਰ 'ਚ ਸ਼ੀਸ਼ੇ ਤੇ ਹੈਂਗ ਹੋ ਜਾਂਦਾ ਤੇ ਚੀਤਰ ਭਰਿਆ ਜਾਂਦਾ, ਤੇ ਜਿਵੇਂ ਜਿਵੇਂ ਹਿੱਲੀ ਜਾਂਦਾ ਇਹ, ਉਵੇਂ ਲੱਕੜ ਚੀਤਰ ਆ ਜਾਂਦਾ, ਉਹਦੇ ਨਾਲ ਖੁਸ਼ਬੂ ਆਪਣੀ ਕਾਰ 'ਚ ਫੈਲ ਜਾਂਦੀ।
ਹੂੰ ਹੂੰ ਕਾਰ ਦੇ ਵਿੱਚ ਆ ਜਾਂਦੀ ਆ।
ਹਾਂ,
ਤਾਂ ਯਾਰ ਦੇਖੋ ਸੋਹਣੀ ਚੀਜ਼ ਆ ਨਾ। ਤਾਂ ਇਹਦੇ ਵਿੱਚ ਕਈ ਡਿਜ਼ਾਈਨ ਆਉਂਦੇ ਨੇ, ਜਿਵੇਂ ਆਹ ਦੇਖ ਲਓ, ਇਦਾਂ ਦੇ ਜਿਹੜੇ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ ਇਹ ਡਿਜ਼ਾਈਨ।
ਆਹ ਦੇਖੋ ਭਰਿਆ ਹੋਇਆ, ਇਹ ਤਿੰਨ ਮਹੀਨੇ ਚੱਲਦਾ ਘੱਟੋ ਘੱਟ ਕਾਰ।
ਇਹ ਆਪਣੀ ਲੋਕੇਸ਼ਨ ਕੀ ਹੈ ਜਿੱਥੇ ਆਪਾਂ ਹੁਣ ਖੜੇ?
ਹਾਂਜੀ
ਮੰਨ ਲਓ ਤੁਹਾਡੇ ਕੋਲ ਲੈਣ ਆਉਣਾ ਕਿਸੇ ਨੇ ਤਾਂ ਕਿੱਥੇ ਪਹੁੰਚ ਕਰੇ?
ਹਾਂਜੀ, ਆਰ ਐਸ ਸਮਾਜ ਚੌਂਕ ਤੋਂ ਜੀ ਕੋਟ ਰੋਡ ਆ ਜਾਂਦੀ ਜਿਹੜੀ, ਕੋਟ ਰੋਡ ਤੋਂ ਆਪਣੇ ਬਾਈਆ ਫੋਰਟ ਨੂੰ ਸੜਕ ਜਾਂਦੀ ਹੈ, ਉਹ ਮੁੜਨ ਸਾਰ ਹੀ ਆਪਣੀ ਪਹਿਲੀ ਦੁਕਾਨ ਆ ਮੰਥਨ ਇਤਰਾ, near Bharat book store, opposite Mintu jeweller.
ਅੱਛਾ, ਤੇ ਆਪਣੀ ਟਾਈਮਿੰਗ ਕੀ ਰਹਿੰਦੀ ਹੈ ਦੁਕਾਨ ਦੀ?
ਟਾਈਮਿੰਗ ਆਪਣੀ ਸਵੇਰੇ ਨੌ ਵਜੇ ਤੋਂ ਲੈ ਕੇ ਰਾਤ ਦੇ ਸਾਢੇ ਅੱਠ ਵਜੇ ਤੱਕ।
ਅੱਛਾ, ਕੋਰੀਅਰ ਵਗੈਰਾ ਵੀ ਹੋ ਜਾਂਦਾ ਆਪਣੇ ਤੋਂ?
ਕੋਰੀਅਰ ਵੀ ਕਰਦੇ ਹਾਂ, ਕੋਰੀਅਰ ਅਸੀਂ ਔਨਲਾਈਨ ਵੀ ਕੰਮ ਕਰਦੇ ਹਾਂ।
ਅੱਛਾ, ਤੇ ਬਾਈ ਉਹਨਾਂ ਦਾ ਨੰਬਰ ਆਪਾਂ ਨੀਚੇ ਲਿਖ ਦਿਆਂਗੇ ਤੇ ਤੁਸੀਂ ਇੱਕ ਵਾਰੀ ਜ਼ਰੂਰ ਇੱਥੇ ਵਿਜ਼ਿਟ ਕਰਿਓ ਤੇ ਜਿੱਦਾਂ ਦਾ ਤੁਹਾਨੂੰ ਇੱਤਰ ਚਾਹੀਦਾ, ਹਰੇਕ ਤਰ੍ਹਾਂ ਦੀ ਫਰੈਗਨੈਂਸ ਵਾਲਾ ਜਿਹੜਾ ਇੱਤਰ ਤੁਹਾਨੂੰ ਇੱਥੋਂ ਮਿਲ ਜੂਗਾ। ਬਾਈ ਨੇ ਐਡਰੈਸ ਤੁਹਾਨੂੰ ਸਮਝਾਤਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਤੁਹਾਡੇ ਭੈਣ ਭਰਾ, ਯਾਰ ਦੋਸਤ ਜਿਹੜੇ ਇੱਤਰ ਲਾਉਣ ਦੇ ਸ਼ੌਕੀਨ ਨੇ ਉਹ ਇੱਥੋਂ ਹੀ ਲੈ ਲੈ ਸਕਣ। ਹੁਣ ਦੂਰ ਜਾਣ ਦੀ ਲੋੜ ਨਹੀਂ ਤੁਹਾਨੂੰ, ਤੁਹਾਡੇ ਸ਼ਹਿਰ ਬਠਿੰਡਾ ਦੇ ਵਿੱਚ ਹੀ ਮਿਲੂਗਾ। ਧੰਨਵਾਦ।